ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਜੇਕਰ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀ ਚੰਗੀ ਲੱਗਦੀ ਹੁੰਦੀ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਪਿਛਲੀ ਕਹਾਣੀ ਦੇ ਵਿੱਚ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਅਗਲੀ ਕਹਾਣੀ ਦੇ ਵਿੱਚ ਜ਼ਰੂਰ ਬੋਲੇ ਜਾਣਗੇ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਅੱਜ ਦੀ ਕਹਾਣੀ ਇੱਕ ਸਕੇ ਜੀਜੇ ਨੇ ਆਪਣੀ ਸਾਲੀ ਦੇ ਨਾਲ ਜੋ ਕੀਤਾ, ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਇਹ ਕਹਾਣੀ ਆ ਦੋ ਭੈਣਾਂ ਦੀ ਕਹਾਣੀ, ਇੱਕ ਰੂਪਾ ਤੇ ਇੱਕ ਛਿੰਦਰ। ਜਿਹੜੀ ਛਿੰਦਰ ਹੁੰਦੀ ਆ ਉਹ ਵੱਡੀ ਹੁੰਦੀ ਆ ਤੇ ਰੂਪਾ ਛੋਟੀ ਹੁੰਦੀ ਆ। ਦੋਨਾਂ ਭੈਣਾਂ ਦੇ ਕੋਈ ਭਰਾ ਨਹੀਂ ਹੁੰਦਾ, ਦੋ ਭੈਣਾਂ ਹੀ ਹੁੰਦੀਆਂ ਤੇ ਉਹਨਾਂ ਦੇ ਮਾਂ-ਬਾਪ ਹੁੰਦੇ ਆ। ਉਹਨਾਂ ਦੇ ਮਾਂ-ਬਾਪ ਛਿੰਦਰ ਦਾ ਵਿਆਹ ਕਰ ਦਿੰਦੇ ਆ ਤੇ ਛਿੰਦਰ ਦੇ ਘਰ ਵਾਲਾ ਰਾਜ ਹੁੰਦਾ, ਰਾਜ ਨੂੰ 12 ਕਿੱਲੇ ਜ਼ਮੀਨ ਆਉਂਦੀ ਹੁੰਦੀ ਆ। ਉਹਦੇ ਮਾਂ-ਬਾਪ 20 ਲੱਖ ਰੁਪਈਆ ਛਿੰਦਰ ਦਾ ਉਹਦੀ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਆ ਤੇ ਬਾਕੀ ਰਾਜ ਦੇ ਘਰ ਵਾਲਿਆਂ ਨੂੰ ਉਹ ਸੋਨਾ, ਕੱਪੜੇ ਲੀੜੇ, ਬਹੁਤ ਸਾਰਾ ਸਮਾਨ ਦਿੰਦੇ ਆ ਤੇ ਵੀ ਪੂਰਾ ਵਧੀਆ ਗੱਜ ਵੱਜ ਕੇ ਵਿਆਹ ਕਰਦੇ ਆ। ਤੇ ਜਿਹੜੀ ਹੁੰਦੀ ਆ ਰੂਪਾ, ਰੂਪਾ ਦਾ ਉਹਨਾਂ ਨੇ ਸੋਚਿਆ ਹੁੰਦਾ ਵੀ ਜਦੋਂ ਰੂਪਾ ਦਾ ਵਿਆਹ ਕਰਾਂਗੇ ਤਾਂ ਰੂਪਾ ਵੀ ਆਪਦੇ ਪੇਕੀ ਰਵੇਗੀ, ਵੀ ਰੂਪਾ ਦੇ ਘਰ ਵਾਲੇ ਨੂੰ ਅਸੀਂ ਘਰ ਜਵਾਈ ਰੱਖਾਂਗੇ। ਚਲੋ ਛਿੰਦਰ ਆਪਦੇ ਘਰੇ ਸੌਖੀ ਹੁੰਦੀ ਆ ਤੇ ਵਿਆਹ ਤੋਂ 1 ਸਾਲ ਬਾਅਦ ਛਿੰਦਰ ਦੇ ਘਰ ਇੱਕ ਧੀ ਪੈਦਾ ਹੁੰਦੀ ਆ। ਛਿੰਦਰ ਦੇ ਘਰ ਇੱਕ ਧੀ ਪੈਦਾ ਹੁੰਦੀ ਆ ਤਾਂ ਫਿਰ ਛਿੰਦਰ ਦੇ ਮਾਂ-ਬਾਪ ਬਹੁਤ ਸਾਰਾ ਸ਼ੂਸ਼ਕ ਦਿੰਦੇ ਆ ਛਿੰਦਰ ਨੂੰ ਤੇ ਉਹ ਇਹ ਨਹੀਂ ਸਮਝਦੇ ਵੀ ਉਹਦੀ ਧੀ ਪੈਦਾ ਹੋਈ ਆ, ਉਹ ਪੁੱਤ ਜਿੰਨਾ ਹੀ ਕਰਦੇ ਆ। ਤੇ ਉਹਦੀ ਛਿੰਦਰ ਦੀ ਧੀ ਨੂੰ ਉਹ ਚਾਂਦੀ ਦੀਆਂ ਪੰਜੇਬਾਂ ਪਾਉਂਦੇ ਆ, ਸੋਨੇ ਦੀਆਂ ਵਾਲੀਆਂ ਬਣਾ ਕੇ ਲੈ ਕੇ ਜਾਂਦੇ ਆ, ਛਿੰਦਰ ਵਾਸਤੇ ਵੀ ਵਾਲੀਆਂ ਲੈ ਕੇ ਜਾਂਦੇ ਆ ਤੇ ਉਹਦੇ ਘਰ ਵਾਲੇ ਰਾਜ ਵਾਸਤੇ ਸੋਨੇ ਦਾ ਕੜਾ ਲੈ ਕੇ ਜਾਂਦੇ ਆ। ਉਹ ਇਹ ਸੋਚਦੇ ਆ ਵੀ ਇਹਨਾਂ ਦੇ ਕੋਈ ਭਰਾ ਹੈ ਨਹੀਂ, ਵੀ ਛਿੰਦਰ ਦੇ ਮਨ ਦੇ ਵਿੱਚ ਇਹ ਨਾ ਜਾਵੇ ਵੀ ਜੇ ਮੇਰਾ ਭਰਾ ਹੁੰਦਾ ਤਾਂ ਐਂ ਕਰਦਾ। ਇਸ ਲਈ ਮਾਂ-ਬਾਪ ਵੀ ਪੂਰਾ ਵੱਧ ਕੇ ਕਰਦੇ ਆ ਜਿੰਨਾ ਵੀ ਕਰਦੇ ਆ। ਤੇ ਬਾਕੀ ਉਹ ਇਹ ਵੀ ਸੋਚਦੇ ਆ ਵੀ ਸਾਡੇ ਕੋਲੇ ਜੋ ਵੀ ਆ ਵੀ ਇਹਨਾਂ ਦੋਵਾਂ ਕੁੜੀਆਂ ਦਾ ਹੀ ਆ, ਵੀ ਹੋਰ ਅਸੀਂ ਕਿਹਨੂੰ ਦੇਣਾ। ਛਿੰਦਰ ਬਹੁਤ ਖੁਸ਼ ਹੁੰਦੀ ਆ ਤੇ ਰਾਜ ਵੀ ਬਹੁਤ ਜ਼ਿਆਦਾ ਖੁਸ਼ ਹੁੰਦਾ। ਤੇ ਹੁਣ ਰੂਪਾ ਦੇ ਲਈ ਉਹ ਕੋਈ ਲੜਕਾ ਦੇਖਦੇ ਹੁੰਦੇ ਆ ਵੀ ਕੋਈ ਵਧੀਆ ਘਰ ਦਾ ਲੜਕਾ ਮਿਲ ਜੇ ਵੀ ਜਿਹੜਾ ਸਾਡੇ ਕੋਲੇ ਰਵੇ ਤੇ ਅਸੀਂ ਉਹਨੂੰ ਘਰ ਜਵਾਈ ਰੱਖ ਲਾਂਗੇ। ਉਹ ਰਾਜ ਨੂੰ ਵੀ ਕਹਿੰਦੇ ਆ ਵੀ ਜੇ ਤੇਰੀ ਨਿਗਾਹ ਦੇ ਵਿੱਚ ਕੋਈ ਵਧੀਆ ਲੜਕਾ ਹੈਗਾ ਤਾਂ ਸਾਨੂੰ ਦੱਸ ਪਾਈ। ਤੇ ਰਾਜ ਵੀ ਕਹਿੰਦਾ ਠੀਕ ਆ ਜੀ। ਇੱਕ ਦਿਨ ਰਾਤ ਨੂੰ ਰੂਪਾ ਤੇ ਉਹਦੇ ਮਾਂ-ਬਾਪ ਸੁੱਤੇ ਪਏ ਹੁੰਦੇ ਆ, ਬੂਹਾ ਅੰਦਰੋਂ ਬੰਦ ਹੁੰਦਾ। ਪਤਾ ਨਹੀਂ ਕਿਵੇਂ ਉਹਨਾਂ ਦੇ ਘਰ ਦੇ ਵਿੱਚ ਕੁਝ ਅਣਪਛਾਤੇ ਬੰਦੇ ਵੜਦੇ ਆ ਤੇ ਜਦੋਂ ਅੱਧੀ ਕੁ ਰਾਤ ਦਾ ਸਮਾਂ ਹੁੰਦਾ, 12 12:30 ਦਾ ਸਮਾਂ ਹੁੰਦਾ, ਤਾਂ ਰੂਪਾ ਵੀ ਆਪਣੇ ਅਲੱਗ ਕਮਰੇ ਦੇ ਵਿੱਚ ਸੁੱਤੀ ਪਈ ਹੁੰਦੀ ਆ, ਉਹਦੇ ਮਾਂ-ਬਾਪ ਅਲੱਗ ਕਮਰੇ ਦੇ ਵਿੱਚ ਸੁੱਤੇ ਪਏ ਹੁੰਦੇ ਆ।
ਤੇ ਰੂਪਾ ਦਾ ਕਮਰਾ ਅੰਦਰ ਤੋਂ ਬੰਦ ਹੁੰਦਾ। ਜਦੋਂ ਰੂਪਾ ਸਵੇਰੇ ਉੱਠਦੀ ਆ ਤਾਂ ਵੀ ਉਹਨਾਂ ਜਿਹੜੇ ਮਾਂ-ਬਾਪ ਉਹਨਾਂ ਦਾ ਕਮਰਾ ਖੁੱਲ੍ਹਾ ਪਿਆ ਹੁੰਦਾ ਤੇ ਉਹਨਾਂ ਦੀਆਂ ਦੋਨਾਂ ਦੀਆਂ ਲਾਸ਼ਾਂ ਬੈੱਡ ਤੇ ਪਈਆਂ ਹੁੰਦੀਆਂ। ਰੂਪਾ ਇਹ ਦੇਖ ਕੇ ਚੀਕਾਂ ਮਾਰਨ ਲੱਗ ਜਾਂਦੀ ਆ ਤੇ ਆਂਢੀ ਗੁਆਂਢੀ ਇਕੱਠੇ ਹੋ ਜਾਂਦੇ ਆ। ਆਂਢੀ ਗੁਆਂਢੀ ਇਕੱਠੇ ਹੁੰਦੇ ਆ, ਘਰ ਦੇ ਵਿੱਚ ਪੂਰਾ ਖਲਾਰਾ ਪਿਆ ਹੁੰਦਾ ਤੇ ਉਹ ਵੀ ਸਾਰੇ ਸੋਚਦੇ ਆ ਵੀ ਕੋਈ ਚੋਰੀ ਕਰਨ ਆਇਆ ਹੋਵੇਗਾ ਤੇ ਇਹ ਉੱਠ ਖੜੇ ਹੋਣਗੇ ਤੇ ਵੀ ਤਾਂਹੀਓ ਇਹਨਾਂ ਤੇ ਉਹਨਾਂ ਨੇ ਵਾਰ ਕੀਤਾ ਤੇ ਇਹਨਾਂ ਦੀ ਮੌਤ ਹੋ ਗਈ। ਪਰ ਰੂਪਾ ਆਖਦੀ ਆ ਵੀ ਮੈਨੂੰ ਕੋਈ ਖੜਕਾ ਨਹੀਂ ਸੁਣਿਆਗਾ, ਵੀ ਨਾ ਹੀ ਕਿਸੇ ਨੇ ਮੇਰਾ ਦਰਵਾਜ਼ਾ ਖੜਕਾਇਆ, ਵੀ ਮੈਨੂੰ ਕਿਉਂ ਨਹੀਂ ਕੁਛ ਪਤਾ ਲੱਗਿਆ। ਰੂਪਾ ਆਪਣੇ ਜੀਜੇ ਤੇ ਆਪਣੀ ਭੈਣ ਨੂੰ ਫੋਨ ਕਰਦੀ ਆ। ਉਹਦੀ ਭੈਣ ਵੀ ਆ ਕੇ ਵਿਚਾਰੀ ਰੋਂਦੀ ਕੁਰਲਾਉਂਦੀ ਆ, ਕਿਉਂਕਿ ਮਾਂ-ਬਾਪ ਹੀ ਹੁੰਦੇ ਆ ਬਸ ਉਹਨਾਂ ਦਾ, ਤੇ ਹੁਣ ਮਾਂ-ਬਾਪ ਵੀ ਨਹੀਂ ਰਿਹਾ ਸੀ। ਚਲੋ ਜੀ, ਪੁਲਿਸ ਆਪਣਾ ਕੰਮ ਕਰਨਾ ਸ਼ੁਰੂ ਕਰਦੀ ਆ, ਪਰ ਉਹਨਾਂ ਨੂੰ ਕੋਈ ਸੁਰਾਗ ਨਹੀਂ ਮਿਲਦਾ ਗਾ। ਘਰ ਦੇ ਵਿੱਚੋਂ ਕੁਝ ਬਸ ਜੇਵਰ ਚੋਰੀ ਹੋਏ ਹੁੰਦੇ ਆ, ਬਾਕੀ ਪੈਸਾ ਧੇਲਾ ਸਭ ਕੁਝ ਜਿਹੜਾ ਰੂਪਾ ਨੇ ਰੱਖਿਆ ਹੁੰਦਾ ਉਹ ਉੱਥੇ ਹੀ ਪਿਆ ਹੁੰਦਾ, ਜਿਹੜਾ ਰੂਪਾ ਦੇ ਕਮਰੇ ਦੇ ਵਿੱਚ ਹੁੰਦਾ। ਹੁਣ ਇਹ ਸੀ ਵੀ ਰੂਪਾ ਦੇ ਕਮਰੇ ਦੇ ਵਿੱਚ ਕੋਈ ਕਿਉਂ ਨਹੀਂ ਗਿਆ, ਕਿਉਂਕਿ ਸਮਾਨ ਤਾਂ ਰੂਪਾ ਦੇ ਕਮਰੇ ਦੇ ਵਿੱਚ ਵੀ ਬਹੁਤ ਪਿਆ ਹੁੰਦਾ ਸੀ। ਚਲੋ ਜੀ, ਮਾਤਾ ਪਿਤਾ ਦਾ ਸੰਸਕਾਰ ਹੋ ਜਾਂਦਾ ਤੇ ਉਸ ਤੋਂ ਬਾਅਦ ਰੂਪਾ ਦੀ ਭੈਣ ਤੇ ਜੀਜਾ ਆਖਦੇ ਆ ਵੀ ਰੂਪਾ, ਤੇਰਾ ਹੁਣ ਇੱਥੇ ਇਕੱਲੀ ਦਾ ਰਹਿਣਾ ਠੀਕ ਨਹੀਂ, ਕਿਉਂਕਿ ਜੋ ਬੰਦੇ ਆਏ ਸੀ ਉਹ ਦੁਬਾਰਾ ਵੀ ਆ ਸਕਦੇ ਆ। ਤੇ ਰੂਪਾ ਵੀ ਮਾਂ ਪਿਓ ਦੀ ਮੌਤ ਤੋਂ ਬਾਅਦ ਸਹਿਮ ਜਾਂਦੀ ਆ, ਡਰ ਜਾਂਦੀ ਆ। ਜਿਹੜਾ ਰੂਪਾ ਦਾ ਜੀਜਾ ਹੁੰਦਾ ਉਹ ਰੂਪਾ ਨੂੰ ਆਪਣੇ ਨਾਲ ਲੈ ਜਾਂਦਾ ਤੇ ਉਹਦੀ ਭੈਣ ਵੀ ਆਖਦੀ ਆ ਵੀ ਤੇਰਾ ਜੀਜਾ ਸਹੀ ਕਹਿ ਰਿਹਾ, ਤੂੰ ਸਾਡੇ ਨਾਲ ਚੱਲ, ਅਸੀਂ ਹੁਣ ਤੈਨੂੰ ਇਕੱਲੀ ਨੂੰ ਨਹੀਂ ਛੱਡ ਸਕਦੇਗੇ। ਸ਼ਿੰਦਰ ਤੇ ਰਾਜ ਰੂਪਾ ਨੂੰ ਆਪਣੇ ਨਾਲ ਲੈ ਜਾਂਦੇ ਆ ਤੇ ਰੂਪਾ ਆਪਣੀ ਭੈਣ ਦੀ ਧੀ ਪਰੀ ਉਹਦੇ ਨਾਲ ਰਾਤ ਨੂੰ ਸੌਂਦੀ ਆ, ਉਹਦੇ ਨਾਲ ਗੱਲਾਂ ਕਰਦੀ ਆ, ਉਹਨੂੰ ਆਪਦੇ ਮਾਂ-ਬਾਪ ਦੀ ਬਹੁਤ ਯਾਦ ਆਉਂਦੀ ਆ ਤੇ ਉਹ ਪਰੀ ਨੂੰ ਆਪਦੇ ਨਾਲ ਪਾਉਣ ਲੱਗ ਜਾਂਦੀ ਆ। ਉਹ ਸੋਚਦੀ ਆ ਵੀ ਪਰੀ ਦੇ ਨਾਲ ਪੈ ਕੇ ਸ਼ਾਇਦ ਵੀ ਉਹਦਾ ਹੋਰ ਮਨ ਬਦਲ ਜਾਵੇਗਾ, ਵੀ ਉਹਦਾ ਦਿਲ ਜਿਹਾ ਲੱਗ ਜਾਂਦਾ ਆਪਦੀ ਭਾਣਜੀ ਦੇ ਨਾਲ। ਚਲੋ ਇਸ ਤਰ੍ਹਾਂ ਹੀ ਉਹਨੂੰ ਸਹੁਰੇ ਘਰ ਰਹਿੰਦੀ ਨੂੰ ਵੀ ਆਪਦੀ ਭੈਣ ਦੇ ਸਹੁਰੇ ਘਰ ਰਹਿੰਦੀ ਨੂੰ ਇੱਕ ਮਹੀਨਾ ਬੀਤ ਜਾਂਦਾ। ਉਹਦੀ ਭੈਣ ਆਖਦੀ ਆ ਆਪਦੇ ਘਰ ਵਾਲੇ ਨੂੰ, ਰਾਜ ਨੂੰ, ਵੀ ਆਪਾਂ ਰੂਪਾ ਲਈ ਕੋਈ ਥਾਂ ਵੇਖ ਗਏ ਵੀ ਜੋ ਲੜਕਾ ਵੀ ਰਹਿ ਸਕੇ ਉੱਥੇ ਤੇ ਆਪਾਂ ਇਹਨੂੰ ਉੱਥੇ ਛੱਡ ਦਿਆਂਗੇ, ਵੀ ਇਹ ਉੱਥੋਂ ਦੀ ਜ਼ਮੀਨ ਜਾਇਦਾਦ ਸਾਂਭ ਲੈਣਗੇ ਤੇ ਵੀ ਨਾਲੇ ਆਪਣਾ ਵੀ ਮੇਰਾ ਪੇਕਾ ਘਰ ਬਣਿਆ ਰਹੂਗਾ, ਵੀ ਮੈਂ ਇਹਦੇ ਘਰ ਵਾਲੇ ਨੂੰ ਭਰਾ ਬਣਾ ਲੂੰਗੀ ਤੇ ਵੀ ਆਪਾਂ ਕੋਈ ਵਧੀਆ ਮੁੰਡਾ ਵੇਖ ਗਏ। ਰਾਜ ਵੀ ਕਹਿੰਦਾ ਹਾਂ, ਕਹਿੰਦਾ ਮੈਂ ਵੀ ਇਹੀ ਚਾਹੁੰਨਾ। ਉਹ ਮੁੰਡੇ ਦੀ ਭਾਲ ਕਰਦੇ ਆ, ਪਰ ਉਹਨਾਂ ਨੂੰ ਵੀ ਕੋਈ ਅਜਿਹਾ ਮੁੰਡਾ ਨਹੀਂ ਲੱਭਦਾ ਗਾ ਜਿਹੜਾ ਵੀ ਉੱਥੇ ਰਹਿ ਸਕੇ। ਚਲੋ ਜੀ, ਇਸੇ ਦੌਰਾਨ ਦੇ ਵਿੱਚ ਇੱਕ ਦਿਨ ਜਿਹੜੀ ਸ਼ਿੰਦਰ ਹੁੰਦੀ ਆ ਨਾ, ਉਹਨੂੰ ਦੌਰਾ ਪੈਂਦਾ। ਦੌਰਾ ਕੀ ਪੈਂਦਾ ਵੀ ਉਹ ਪਾਗਲਾਂ ਵਰਗੀਆਂ ਹਰਕਤਾਂ ਕਰਨ ਲੱਗ ਜਾਂਦੀ ਆ।
ਰੂਪਾ ਬੜੀ ਹੈਰਾਨ ਹੁੰਦੀ ਆ। ਰੂਪਾ ਆਖਦੀ ਆ ਕਿ ਪਹਿਲਾਂ ਤਾਂ ਦੀਦੀ ਨੇ ਕਦੇ ਵੀ ਇਸ ਤਰ੍ਹਾਂ ਨਹੀਂ ਕੀਤਾ ਸੀ। ਰਾਜ ਵੀ ਬੜਾ ਹੈਰਾਨ ਹੁੰਦਾ ਤੇ ਰਾਜ ਉਹਨੂੰ ਡਾਕਟਰ ਦੇ ਕੋਲੇ ਲੈ ਕੇ ਜਾਂਦਾ। ਜਦੋਂ ਉਹਨੂੰ ਡਾਕਟਰ ਦੇ ਕੋਲੇ ਲੈ ਕੇ ਜਾਂਦਾ ਤਾਂ ਡਾਕਟਰ ਦਵਾਈ ਦਿੰਦੇ ਆ ਤੇ ਉਹਨੂੰ ਬੈੱਡ ਰੈਸਟ ਲਈ ਆਖਦੇ ਆ। ਤੇ ਰਾਜ ਆ ਕੇ ਰੂਪਾ ਨੂੰ ਆਖਦਾ ਵੀ ਦੇਖ ਰੂਪਾ, ਜੇ ਤੂੰ ਕੁਛ ਦਿਨ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲ ਲਵੇਂ, ਵੀ ਇਹਨੂੰ ਤਾਂ ਬੈੱਡ ਰੈਸਟ ਲਈ ਕਿਹਾ। ਰੂਪਾ ਕਹਿੰਦੀ ਕੋਈ ਨਾ ਜੀਜਾ ਜੀ, ਵੀ ਮੇਰੀ ਵੀ ਭੈਣ ਆ ਇਹ, ਵੀ ਜਿੰਨਾ ਚਿਰ ਇਹ ਠੀਕ ਨਹੀਂ ਹੁੰਦੀ ਵੀ ਸਾਰੇ ਘਰ ਦੇ ਕੰਮ ਧੰਦੇ ਸਭ ਕੁਝ ਮੈਂ ਕਰ ਲਿਆ ਕਰੂੰਗੀ। ਸ਼ਿੰਦਰ ਨੂੰ ਉਹ ਦਵਾਈ ਦੇ ਕੇ ਅੰਦਰ ਪਾ ਦਿੰਦੇ ਆ। ਸੁਬਾਹ ਜਦੋਂ ਰਾਜ ਨੇ ਕੰਮ ਤੇ ਜਾਣਾ ਹੁੰਦਾ ਤਾਂ ਰੂਪਾ ਹੀ ਉਹਦੇ ਕੱਪੜੇ ਪ੍ਰੈਸ ਕਰਦੀ ਆ, ਰੂਪਾ ਹੀ ਉਹਨੂੰ ਟਿਫਨ ਤਿਆਰ ਕਰਕੇ ਦਿੰਦੀ ਆ ਤੇ ਰੂਪਾ ਹੀ ਪਰੀ ਨੂੰ ਸੰਭਾਲਦੀ ਆ। ਇਸੇ ਤਰ੍ਹਾਂ 2-3 ਮਹੀਨੇ ਬੀਤ ਜਾਂਦੇ ਆ। ਸ਼ਿੰਦਰ ਦੀ ਦਵਾਈ ਵੀ ਲਗਾਤਾਰ ਚੱਲ ਰਹੀ ਹੁੰਦੀ ਆ, ਪਰ ਰੂਪਾ ਨੂੰ ਇਸ ਗੱਲ ਦਾ ਹੁੰਦਾ ਵੀ ਮੇਰੀ ਭੈਣ ਦੀ ਵੀ ਸਿਹਤ ਦੇ ਵਿੱਚ ਸੁਧਾਰ ਕਿਉਂ ਨਹੀਂ ਆ ਰਿਹਾ। ਰਾਜ ਤੇ ਸ਼ਿੰਦਰ ਦੋਨੋਂ ਦਵਾਈ ਵੀ ਲੈਣ ਜਾਂਦੇ ਆ, ਡਾਕਟਰ ਵੀ ਹਫ਼ਤੇ ਬਾਅਦ ਦਵਾਈ ਚੇਂਜ ਵੀ ਕਰਕੇ ਦਿੰਦੇ ਆ, ਪਰ ਕੋਈ ਵੀ ਸਿਹਤ ਦੇ ਵਿੱਚ ਸੁਧਾਰ ਨਹੀਂ ਆ ਰਿਹਾ ਸੀ, ਸਗੋਂ ਵੀ ਪ੍ਰੋਬਲਮ ਵੱਧਦੀ ਜਾ ਰਹੀ ਸੀ। ਹੁਣ ਤਾਂ ਵੀ ਪ੍ਰੋਬਲਮ ਇੰਨੀ ਕੁ ਜ਼ਿਆਦਾ ਵੱਧਦੀ ਸੀ ਵੀ ਕਈ ਵਾਰੀ ਸ਼ਿੰਦਰ ਨਾ ਵੀ ਰੂਪਾ ਤੇ ਹੱਥ ਚੱਕਣ ਦੀ ਵੀ ਕੋਸ਼ਿਸ਼ ਕਰਦੀ ਸੀ, ਉਹਨੂੰ ਮਾਰਨ ਤੱਕ ਪੈਂਦੀ ਸੀ ਜਦੋਂ ਉਹ ਉਹਨੂੰ ਚਾਹ ਪਾਣੀ ਪਿਲਾਉਂਦੀ ਸੀ। ਇੱਕ ਦਿਨ ਰਾਜ ਦਫ਼ਤਰ ਤੋਂ ਆਉਂਦਾ ਤੇ ਉਹ ਰੂਪਾ ਦੇ ਕੋਲੇ ਬੈਠਾ ਤਾਂ ਹੀ ਰੋਣ ਲੱਗ ਜਾਂਦਾ ਤੇ ਰੂਪਾ ਉਹਨੂੰ ਚੁੱਪ ਕਰਾਉਂਦੀ ਆ, ਉਹਨੂੰ ਹੌਸਲਾ ਦਿੰਦੀ ਆ ਵੀ ਜੀਜਾ ਜੀ ਤੁਸੀਂ ਰੋਵੋ ਨਾ, ਤੁਸੀਂ ਹੌਸਲਾ ਰੱਖੋ, ਜੇ ਤੁਸੀਂ ਹੌਸਲਾ ਹਾਰ ਜਾਓਗੇ ਤਾਂ ਦੀਦੀ ਦਾ ਕੀ ਹੋਊਗਾ, ਪਰੀ ਦਾ ਕੀ ਹੋਊਗਾ। ਤੇ ਇਸੇ ਤਰ੍ਹਾਂ ਹੌਸਲਾ ਦਿੰਦੇ ਦਿੰਦੇ ਰਾਜ ਰੂਪਾ ਨੂੰ ਗਲ ਦੇ ਨਾਲ ਲਾ ਲੈਂਦਾ ਤੇ ਰੂਪਾ ਨੂੰ ਆਖਦਾ ਵੀ ਹੁਣ ਤਾਂ ਤੇਰਾ ਹੀ ਸਹਾਰਾ, ਵੀ ਜੇ ਤੂੰ ਚਾਹਵੇਂ ਤਾਂ ਮੇਰਾ ਘਰ ਰਹਿ ਸਕਦਾ, ਵੀ ਨਹੀਂ ਤਾਂ ਪਰੀ ਦਾ ਪਤਾ ਹੀ ਨਹੀਂ ਕੀ ਹੋਵੇਗਾ। ਤੇ ਵੀ ਹੁਣ ਤਾਂ ਡਾਕਟਰ ਨੇ ਇਹ ਕਹਿ ਦਿੱਤਾ ਵੀ ਇਹ ਸ਼ਾਇਦ ਠੀਕ ਨਹੀਂ ਹੋ ਸਕਦੀ ਗੀ। ਰੂਪਾ ਨੂੰ ਕੋਈ ਸਮਝ ਨਹੀਂ ਆਉਂਦੀ ਗੀ ਤੇ ਰੂਪਾ ਚਲੋ ਆਪਣੇ ਕਮਰੇ ਦੇ ਚਲੀ ਜਾਂਦੀ ਆ, ਉਹ ਪਰੀ ਨੂੰ ਨਵਾਉਂਦੀ ਧਵਾਉਂਦੀ ਆ ਤੇ ਸਵਾ ਦਿੰਦੀ ਆ। ਇਸ ਤਰ੍ਹਾਂ ਕਈ ਦਿਨ ਬੀਤ ਜਾਂਦੇ ਆ ਤੇ ਇੱਕ ਦਿਨ ਰਾਜ ਰੂਪਾ ਨੂੰ ਆਖਦਾ ਕਿ ਦੇਖ ਰੂਪਾ, ਵੀ ਇਹ ਨਾ ਸਮਝੀ ਕਿ ਵੀ ਮੈਂ ਤੇਰੀ ਮਜਬੂਰੀ ਦਾ ਫਾਇਦਾ ਉਠਾ ਰਿਹਾ, ਪਰ ਵੀ ਤੈਨੂੰ ਮੇਰੇ ਹਾਲਾਤਾਂ ਦਾ ਵੀ ਪਤਾ, ਭੈਣ ਤੇਰੀ ਕਿਸ ਹਾਲਤ ਦੇ ਵਿੱਚ ਆ, ਇੱਥੋਂ ਤੱਕ ਕਿ ਉਹ ਪਰੀ ਨੂੰ ਵੀ ਨਹੀਂ ਸਾਂਭ ਸਕਦੀ ਗੀ ਤੇ ਮੈਨੂੰ ਤਾਂ ਉਹਨੇ ਕੀ ਸਾਂਭਣਾ, ਮੇਰਾ ਲੀੜਾ ਕੱਪੜਾ ਕੀ ਪ੍ਰੈਸ ਕਰਨਾ, ਮੈਨੂੰ ਰੋਟੀ ਪਾਣੀ ਕੀ ਦੇਣਾ। ਤੇ ਵੀ ਹੁਣ ਤਾਂ ਮੈਂ ਵੀ ਥੱਕ ਚੁੱਕਿਆ ਦਵਾਈ ਦਵਾ ਦਵਾ ਕੇ, ਵੇਖ 7-8 ਮਹੀਨੇ ਹੋ ਗਿਆ, ਡਾਕਟਰ ਤੋਂ ਵੀ ਹਫ਼ਤੇ ਬਾਅਦ ਮੈਂ ਦਵਾਈ ਬਦਲਾ ਕੇ ਲਿਆਉਣਾ ਤੇ ਵੀ ਡਾਕਟਰ ਨੇ ਵੀ ਹੁਣ ਤਾਂ ਹੱਥ ਖੜੇ ਕਰਤੇ ਆ ਵੀ ਇਹਨੂੰ ਦਿਮਾਗੀ ਬਿਮਾਰੀ ਆ, ਵੀ ਇਹ ਸ਼ਾਇਦ ਠੀਕ ਨਾ ਹੋ ਸਕੇ। ਬਸ ਵੀ ਆਪਾਂ ਮੈਡੀਸਨ ਇਸੇ ਲਈ ਦਵਾਈ ਜਾਂਦੇ ਆ ਵੀ ਇਹ ਤਾਂ ਕਿ ਵੀ ਆਪਣੇ ਵਿੱਚੋਂ ਕਿਸੇ ਤੇ ਹਮਲਾ ਨਾ ਕਰੇ, ਕਿਉਂਕਿ ਇਹਦਾ ਪਾਗਲਪਣ ਦਿਨੋਂ ਦਿਨ ਵੱਧਦਾ ਜਾ ਰਿਹਾ। ਤੇ ਉਹ ਕਹਿੰਦਾ ਵੀ ਰੂਪਾ, ਤੂੰ ਹੋਰ ਕਿਤੇ ਵੀ ਤਾਂ ਵਿਆਹ ਕਰਵਾਵੇਂਗੀ, ਜੇ ਤੂੰ ਪਰੀ ਦੀ ਮਾਂ ਬਣ ਜੇ ਤਾਂ ਪਰੀ ਨੂੰ ਵੀ ਸੌਖਾ ਹੋ ਜਾਊਗਾ, ਵੇਖ ਪਰੀ ਤੇਰੇ ਨਾਲ ਕਿੰਨੀ ਖੁਸ਼ ਰਹਿੰਦੀ ਆ। ਤੇ ਕਹਿੰਦਾ ਮੇਰੀ ਵੀ ਜ਼ਿੰਦਗੀ ਸੌਖੀ ਹੋ ਜਾਊਗੀ ਰੂਪਾ, ਤੇਰੇ ਸਾਹਮਣੇ ਵੀ ਮੈਂ ਕਿੰਨਾ ਔਖਾ ਹੁੰਨਾ, ਕਿਵੇਂ ਮੈਂ ਸਵੇਰੇ ਦਫ਼ਤਰ ਨੂੰ ਤਿਆਰ ਹੁੰਨਾ, ਆ ਕੇ ਮੈਂ ਪਰੀ ਦੀ ਸਾਂਭ ਸੰਭਾਈ ਕਰਦਾ, ਵੀ ਕਹਿੰਦਾ ਮੇਰਾ ਦਫ਼ਤਰ ਦਾ ਕੰਮ ਵੀ ਮੈਥੋਂ ਸਹੀ ਨਹੀਂ ਹੁੰਦਾ, ਵੀ ਮੇਰੀ ਘਰੇ ਹੀ ਨਿਗਾਹ ਰਹਿੰਦੀ ਆ, ਵੀ ਪਤਾ ਨਹੀਂ ਘਰੇ ਪਰੀ ਕਿਵੇਂ ਹੋਊਗੀ, ਸ਼ਿੰਦਰ ਕਿਵੇਂ ਹੋਊਗੀ। ਵੀ ਨਾਲੇ ਕਹਿੰਦਾ ਫਿਰ ਤੂੰ ਇੱਥੇ ਰਵੇਂਗੀ ਤਾਂ ਆਪਦੀ ਭੈਣ ਦੀ ਵੀ ਦੇਖ ਰੇਖ ਕਰ ਲੇਂਗੀ, ਨਹੀਂ ਤਾਂ ਕਹਿੰਦਾ ਵਿਆਹ ਕੇ ਜਦੋਂ ਤੂੰ ਉੱਥੇ ਚਲੀ ਜਾਵੇਂਗੀ, ਤੇਰੀ ਭੈਣ ਦੀ ਦੇਖ ਰੇਖ ਕੌਣ ਕਰੂ, ਪਰੀ ਦੀ ਦੇਖ ਰੇਖ ਕੌਣ ਕਰੂ? ਚੱਲ ਤੂੰ ਮੇਰਾ ਨਾ ਸੋਚ, ਆਪਦੀ ਭੈਣ ਬਾਰੇ ਤੇ ਪਰੀ ਬਾਰੇ ਹੀ ਸੋਚ। ਰੂਪਾ ਕਹਿੰਦੀ ਆ ਵੀ ਜੀਜਾ ਜੀ, ਮੈਨੂੰ ਸਮਾਂ ਦਿਓ। ਚਲੋ ਇਸੇ ਤਰ੍ਹਾਂ 2-3 ਦਿਨ ਲੰਘ ਜਾਂਦੇ ਆ। ਰੂਪਾ ਸੋਚਦੀ ਆ, ਰੂਪਾ ਆਖਦੀ ਆ ਵੀ ਜੇਕਰ ਮੈਂ ਇੱਥੇ ਵਿਆਹ ਨਹੀਂ ਕਰਾਵਾਂਗੀ ਤਾਂ ਜੀਜਾ ਜੀ ਕਿਸੇ ਹੋਰ ਦੇ ਨਾਲ ਵਿਆਹ ਕਰਾ ਲੈਣਗੇ। ਪਤਾ ਨਹੀਂ ਜਿਹੜੀ ਨਵੀਂ ਆਵੇਗੀ ਉਹ ਪਰੀ ਨੂੰ ਕਿਵੇਂ ਚੰਗਾ ਸਮਝੇਗੀ ਜਾਂ ਨਹੀਂ ਸਮਝੇਗੀ। ਤੇ ਬਾਕੀ ਉਹ ਕਹਿੰਦੀ ਵੀ ਜੀਜਾ ਵੀ ਆਪਦੀ ਥਾਂ ਸਹੀ ਆ, ਵੀ ਭੈਣ ਦੀ ਤਾਂ ਹਾਲਤ ਹੀ ਹੈ ਨਹੀਂ ਪਰੀ ਨੂੰ ਸਾਂਭਣ ਦੀ, ਤੇ ਉਹਨੇ ਘਰ ਦੇ ਕੰਮ ਕਾਰ ਤਾਂ ਕੀ ਕਰਨੇ। ਚਲੋ ਜੀ, ਦੋਵਾਂ ਤਿੰਨਾਂ ਦਿਨਾਂ ਬਾਅਦ ਸੋਚਣ ਤੋਂ ਬਾਅਦ ਰੂਪਾ ਆਪਣੇ ਜੀਜੇ ਨੂੰ ਹਾਂ ਕਰ ਦਿੰਦੀ ਆ ਵੀ ਮੈਂ ਤਿਆਰ ਆ ਤੁਹਾਡੇ ਨਾਲ ਵਿਆਹ ਕਰਾਉਣ ਦੇ ਲਈ। ਰੂਪਾ ਸੋਹਣੀ ਵੀ ਬਹੁਤ ਹੁੰਦੀ ਆ, ਸ਼ਿੰਦਰ ਨਾਲੋਂ ਜ਼ਿਆਦਾ ਸੋਹਣੀ ਹੁੰਦੀ ਆ ਉਹ। ਰੂਪਾ ਦਾ ਤੇ ਰਾਜ ਦਾ ਵਿਆਹ ਹੋ ਜਾਂਦਾ, ਵੀ ਉਹ ਚੁੱਪ ਚਪੀਤੇ ਕਿਸੇ ਨੂੰ ਨਹੀਂ ਸੱਦਦੇ, ਕਿਸੇ ਨੂੰ ਨਹੀਂ ਵੀ ਇਕੱਠ ਨਹੀਂ ਕਰਦੇਗੇ। ਦੋਵੇਂ ਕੋਰਟ ਮੈਰਿਜ ਕਰਾ ਲੈਂਦੇ ਆ ਤੇ ਵਿਆਹ ਕਰਾ ਕੇ ਘਰੇ ਆਉਂਦੇ ਆ। ਤੇ ਰੂਪਾ ਫਿਰ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਚੱਕ ਲੈਂਦੀ ਆ, ਵੀ ਉਹ ਰਾਜ ਦੇ ਕੱਪੜੇ ਪ੍ਰੈਸ ਕਰਨੇ, ਰਾਜ ਨੂੰ ਦਫ਼ਤਰ ਤੋਰਨਾ, ਰੂਪਾ ਨੂੰ ਸਾਂਭਣਾ ਕਰਨਾ, ਹਰ ਇੱਕ ਚੀਜ਼ ਉਹ ਕਰਦੀ ਆ। ਸ਼ਿੰਦਰ ਨੂੰ ਦਵਾਈ ਬੂਟੀ ਦੇਣੀ, ਸਭ ਉਹ ਕਰਦੀ ਆ। ਤੇ ਇੱਕ ਦਿਨ ਨਾ ਸ਼ਿੰਦਰ ਦੀ ਤਬੀਅਤ ਕੁਝ ਜ਼ਿਆਦਾ ਹੀ ਖਰਾਬ ਹੋ ਜਾਂਦੀ ਆ ਤੇ ਉਸ ਵਕਤ ਰਾਜ ਘਰੇ ਨਹੀਂ ਹੁੰਦਾ ਤੇ ਰੂਪਾ ਤੇ ਰਾਜ ਦੇ ਵਿਆਹ ਨੂੰ ਵੀ ਮਹੀਨੇ 2 ਮਹੀਨੇ ਹੋ ਗਏ ਹੁੰਦੇ ਆ ਤੇ ਰੂਪਾ ਵੀ ਮਾਂ ਬਣਨ ਵਾਲੀ ਹੁੰਦੀ ਆ। ਤੇ ਉਹ ਫੋਨ ਲਾਉਂਦੀ ਆ ਰਾਜ ਨੂੰ ਤੇ ਪਰ ਰਾਜ ਫੋਨ ਨਹੀਂ ਚੱਕਦਾ ਗਾ। ਤੇ ਸ਼ਿੰਦਰ ਕਹਿੰਦੀ ਆ ਵੀ ਉਹਦੇ ਕੋਲ ਡਾਕਟਰ ਦਾ ਐਡਰੈਸ ਹੁੰਦਾ ਤੇ ਉਹ ਸੋਚਦੀ ਆ ਵੀ ਮੈਂ ਆਪ ਹੀ ਲੈ ਜਾਂਦੀ ਆ ਆਪਣੀ ਭੈਣ ਨੂੰ ਡਾਕਟਰ ਦੇ ਕੋਲੇ। ਉਹ ਗੱਡੀ ਚਲਾਉਣ ਜਾਣਦੀ ਹੁੰਦੀ ਰੂਪਾ, ਤੇ ਉਹ ਗੱਡੀ ਦੇ ਵਿੱਚ ਬਿਠਾਉਂਦੀ ਆ ਸ਼ਿੰਦਰ ਨੂੰ ਪਿੱਛੇ ਤੇ ਆਪ ਗੱਡੀ ਚਲਾਉਂਦੀ ਆ ਤੇ ਡਾਕਟਰ ਦੇ ਕੋਲੇ ਲੈ ਕੇ ਜਾਂਦੀ ਆ। ਪਰ ਜਿਹੜਾ ਉਹ ਡਾਕਟਰ ਹੁੰਦਾ, ਜਿੱਥੋਂ ਉਹਦੀ ਮੈਡੀਸਨ ਚੱਲਦੀ ਹੁੰਦੀ ਆ, ਉਸ ਦਿਨ ਉਹ ਡਾਕਟਰ ਛੁੱਟੀ ਤੇ ਹੁੰਦਾ ਤੇ ਰੂਪਾ ਉੱਥੇ ਪਤਾ ਕਰਕੇ ਕਿਸੇ ਹੋਰ ਡਾਕਟਰ ਕੋਲੇ ਲੈ ਜਾਂਦੀ ਆ ਵੀ ਉਹ ਡਾਕਟਰ ਤਾਂ ਹੈ ਨਹੀਂਗਾ, ਚਲੋ ਮੈਂ ਕਿਸੇ ਹੋਰ ਡਾਕਟਰ ਤੋਂ ਵੀ ਮੈਡੀਸਨ ਦਵਾ ਦਿੰਨੀ ਆ। ਜਦੋਂ ਉਸ ਡਾਕਟਰ ਦੇ ਕੋਲੇ ਜਾਂਦੀ ਆ ਤੇ ਉਸ ਨੂੰ ਉਹ ਰੂਪਾ ਦੀਆਂ ਸਾਰੀਆਂ ਪਰਚੀਆਂ ਦਿਖਾਉਂਦੀ ਆ, ਮੈਡੀਸਨ ਦਿਖਾਉਂਦੀ ਆ ਤੇ ਡਾਕਟਰ ਪੁੱਛਦਾ ਵੀ ਇਹਨਾਂ ਨੂੰ ਕੀ ਪ੍ਰੋਬਲਮ ਹੋਈ ਸੀ ਪਹਿਲਾਂ? ਉਹ ਕਹਿੰਦੀ ਵੀ ਕੁਛ ਨਹੀਂ, ਬਸ ਵੀ ਇਹ ਰੌਲਾ ਪਾਉਂਦੇ ਸੀ, ਵੀ ਇਸ ਤਰ੍ਹਾਂ ਕਰਦੇ ਸੀ। ਤੇ ਉਹ ਕਹਿੰਦਾ ਫਿਰ ਜਦੋਂ ਇਹ ਤੁਸੀਂ ਇਹ ਮੈਡੀਸਨ ਦਿੰਦੇ ਆ ਤਾਂ ਵੀ ਇਹ ਕੀ ਕਰਦੀ ਆ? ਉਹ ਕਹਿੰਦੀ ਵੀ ਚੁੱਪਚਾਪ ਸੁੱਤੀ ਰਹਿੰਦੀ ਆ। ਉਹ ਕਹਿੰਦਾ ਕਿਹੜੇ ਡਾਕਟਰ ਤੋਂ ਮੈਡੀਸਨ ਚੱਲਦੀ ਸੀ? ਰੂਪਾ ਦੱਸਦੀ ਆ ਵੀ ਫਲਾਣੇ ਡਾਕਟਰ ਤੋਂ ਚੱਲਦੀ ਸੀ। ਉਹ ਆਖਦਾ ਵੀ ਇਹਨੂੰ ਮੈਡੀਸਨ ਦਵਾਉਣ ਕੌਣ ਆਉਂਦਾ ਸੀ? ਉਹ ਕਹਿੰਦੀ ਵੀ ਇਹਨਾਂ ਦੇ ਹਸਬੈਂਡ। ਉਹ ਕਹਿੰਦਾ ਤੁਸੀਂ ਕੀ ਲੱਗਦੇ ਆ? ਰੂਪਾ ਦੱਸਦੀ ਆ ਵੀ ਮੈਂ ਇਹਦੀ ਭੈਣ ਵੀ ਆ ਤੇ ਹੁਣ ਵੀ ਮੇਰਾ ਇਹਦੇ ਘਰ ਵਾਲੇ ਦੇ ਨਾਲ ਵਿਆਹ ਹੋ ਗਿਆ ਤੇ ਵੀ ਅਸੀਂ ਦੋਨੋਂ ਭੈਣਾਂ ਵੀ ਇੱਕ ਹੀ ਬੰਦੇ ਦੇ ਨਾਲ ਵਿਆਹੀਆਂ ਹੋਈਆਂ।
ਡਾਕਟਰ ਮੱਥੇ ਤੇ ਹੱਥ ਮਾਰਦਾ ਤੇ ਰੂਪਾ ਨੂੰ ਆਖਦਾ ਕਿ ਜੇ ਮੈਂ ਤੁਹਾਨੂੰ ਸੱਚ ਦੱਸਾਂ, ਚਲੋ ਤੁਸੀਂ ਮੇਰਾ ਵੀ ਨਾਮ ਤਾਂ ਨਾ ਲਓ ਜੇ, ਤੇ ਵੀ ਕਿਉਂਕਿ ਜਿਹੜਾ ਉਹ ਡਾਕਟਰ ਆ ਵੀ ਉਹਨੂੰ ਵੀ ਮੈਂ ਚੰਗੀ ਤਰ੍ਹਾਂ ਜਾਣਦਾ, ਪਰ ਜਿਹੜੀ ਕਹਿੰਦਾ ਇਹ ਮੈਡੀਸਨ ਆ ਨਾ, ਇਹ ਮੈਡੀਸਨ ਸਿਰਫ ਨੀਂਦ ਦੀ ਆ, ਇਸ ਮੈਡੀਸਨ ਦੇ ਨਾਲ ਇਹਨੂੰ ਸਿਰਫ ਨੀਂਦ ਆਉਂਦੀ ਆ, ਤੇ ਜਿਹੜੀ ਆਹ ਗੋਲੀ ਆ, ਕਹਿੰਦਾ ਇਸ ਗੋਲੀ ਦੇ ਨਾਲ ਇਹਦਾ ਚਿੜਚਿੜਾਪਣ ਵੱਧਦਾ ਜਾ ਰਿਹਾ। ਬਾਕੀ ਕਹਿੰਦਾ ਮੈਨੂੰ ਇਹਦੇ ਵਿੱਚ ਹੋਰ ਕੋਈ ਦੌਰੇ ਦੀ, ਜਿਵੇਂ ਤੁਸੀਂ ਕਹਿੰਦੇ ਵੀ ਇਹਨੂੰ ਦੌਰਾ ਪੈਂਦਾ ਸੀ, ਇਸ ਤਰ੍ਹਾਂ ਕਰਦੀ ਸੀ, ਕਹਿੰਦਾ ਮੈਨੂੰ ਉਸ ਤਰ੍ਹਾਂ ਦੀ ਤਾਂ ਕੋਈ ਦਵਾਈ ਨਹੀਂ ਦਿਸਦੀ ਇਹਦੇ ਵਿੱਚ। ਰੂਪਾ ਬੜੀ ਹੈਰਾਨ ਹੁੰਦੀ ਆ। ਉਹ ਉਸ ਵਕਤ ਨਾ ਰਾਜ ਨੂੰ ਤਾਂ ਫੋਨ ਨਹੀਂ ਲਾਉਂਦੀ ਗੀ। ਰੂਪਾ ਆਪਣੀ ਭੈਣ ਨੂੰ ਘਰੇ ਛੱਡਦੀ ਆ ਤੇ ਰੂਪਾ ਜਿਹੜੀ ਕੁੜੀ ਹੁੰਦੀ ਆ ਪਰੀ, ਉਹਨੂੰ ਇੱਕ ਗੁਆਂਢਣ ਦੇ ਕੋਲੇ ਛੱਡਦੀ ਆ। ਉਸ ਤੋਂ ਅਗਲੇ ਦਿਨ ਉਹ ਕਹਿੰਦੀ ਵੀ ਇੱਕ ਘੰਟਾ ਭੈਣ ਬਣ ਕੇ ਵੀ ਸਾਡੇ ਮਾੜਾ ਜਿਹਾ ਘਰ ਦਾ ਵੀ ਖਿਆਲ ਰੱਖੋ ਜੇ ਤੇ ਪਰੀ ਦਾ ਵੀ ਖਿਆਲ ਰੱਖੋ ਜੇ, ਮੈਂ ਹੁਣੇ ਆਈ। ਰੂਪਾ ਉਸ ਡਾਕਟਰ ਕੋਲੇ ਜਾਂਦੀ ਆ ਵੀ ਜਿਹਦੇ ਕੋਲ ਸ਼ਿੰਦਰ ਦੀ ਪਹਿਲਾਂ ਦਵਾਈ ਚੱਲਦੀ ਹੁੰਦੀ ਸੀ। ਰੂਪਾ ਜਾ ਕੇ ਆਖਦੀ ਆ ਵੀ ਡਾਕਟਰ ਸਾਹਿਬ, ਵੀ ਮੇਰੀ ਸੱਸ ਇਸ ਤਰ੍ਹਾਂ ਵੀ ਉਹ ਬਹੁਤ ਜ਼ਿਆਦਾ ਮੇਰੇ ਨਾਲ ਲੜਦੀ ਭਿੜਦੀ ਆ, ਕੋਈ ਇਹੋ ਜਿਹੀ ਮੈਡੀਸਨ ਦੇਵੋ ਜਿਹੜੀ ਉਹ ਚੁੱਪ ਕਰਕੇ ਪਈ ਰਵੇ। ਤਾਂ ਉਹ ਡਾਕਟਰ ਆਖਦਾ ਵੀ ਤੁਸੀਂ ਕਿੰਨਾ ਖਰਚ ਕਰ ਸਕਦੇ ਹੋ? ਉਹ ਕਹਿੰਦੀ ਤੁਸੀਂ ਆਪਣੀ ਫੀਸ ਦੱਸੋ। ਉਹ ਕਹਿੰਦਾ 5000। ਰੂਪਾ 5000 ਦਿੰਦੀ ਆ ਤੇ ਉਹ ਡਾਕਟਰ ਉਹਨੂੰ ਦਵਾਈਆਂ ਦੇ ਦਿੰਦਾ ਵੀ ਆਹ ਦਵਾਈ ਦੇ ਦੇ, ਤੇਰੀ ਸੱਸ ਨਾ ਤੈਨੂੰ ਤੰਗ ਕਰੂਗੀ। ਰੂਪਾ ਇਹ ਸਾਰੀ ਰਿਕਾਰਡਿੰਗ ਕਰ ਲੈਂਦੀ ਆ। ਬਾਅਦ ਦੇ ਵਿੱਚ ਉਹ ਰਿਕਾਰਡਿੰਗ ਉਸੇ ਡਾਕਟਰ ਨੂੰ ਸੁਣਾਉਂਦੀ ਆ ਵੀ ਕਹਿੰਦੀ ਨਹੀਂ ਤਾਂ ਮੈਂ ਇਹ ਸਾਰੀ ਰਿਕਾਰਡਿੰਗ ਮੀਡੀਆ ਨੂੰ ਦੇ ਦੂੰਗੀ, ਜਾਂ ਸੱਚ ਦੱਸੋ ਵੀ ਤੁਸੀਂ ਰਾਜ ਦੇ ਨਾਲ ਕਿਵੇਂ ਮਿਲੇ ਤੇ ਜਿਹੜੀ ਸ਼ਿੰਦਰ ਕੌਰ ਨਾਂ ਦੀ ਤੁਹਾਡੀ ਪੇਸ਼ੈਂਟ ਆ, ਤੁਸੀਂ ਉਹਨੂੰ ਕੀ ਦਵਾਈ ਦਿੰਦੇ ਸੀ। ਹੁਣ ਡਾਕਟਰ ਨੂੰ ਮਜਬੂਰਨ ਸਭ ਦੱਸਣਾ ਹੀ ਪੈਣਾ ਸੀ ਕਿਉਂਕਿ ਉਹਦੇ ਕੋਲੇ ਉਹਦੀ ਸਾਰੀ ਰਿਕਾਰਡਿੰਗ ਸੀ। ਡਾਕਟਰ ਆਖਦਾ ਵੀ ਰਾਜ ਨੇ ਮੈਨੂੰ ਲਾਲਚ ਦਿੱਤਾ ਸੀ ਪੈਸਿਆਂ ਦਾ ਤੇ ਵੀ ਸ਼ਿੰਦਰ ਨੂੰ ਕੋਈ ਦੌਰਾ ਨਹੀਂ ਪੈਂਦਾ ਸੀਗਾ, ਉਹਨੂੰ ਪਹਿਲਾਂ ਉਹ ਵੀ ਚਿੜਚਿੜਾ ਹੋਣ ਦੀਆਂ ਦਵਾਈਆਂ ਦਿੰਦਾ ਰਿਹਾ ਜਿਹਦੇ ਨਾਲ ਸ਼ਿੰਦਰ ਚਿੜਚਿੜੀ ਹੋ ਗਈ ਤੇ ਇਸ ਤਰ੍ਹਾਂ ਬੋਲਣ ਲੱਗ ਗਈ, ਤੇ ਬਾਅਦ ਦੇ ਵਿੱਚ ਨੀਂਦ ਦੀਆਂ ਗੋਲੀਆਂ ਲੈ ਜਾਂਦਾ ਸੀ ਮੇਰੇ ਤੋਂ ਜਿਹਦੇ ਨਾਲ ਸ਼ਿੰਦਰ ਪਈ ਰਹਿੰਦੀ ਸੀ। ਉਹ ਕਹਿੰਦੀ ਵੀ ਤੁਹਾਨੂੰ ਕੁਛ ਦੱਸਿਆ ਸੀ ਵੀ ਉਹ ਕਿਉਂ ਇਸ ਤਰ੍ਹਾਂ ਕਰਦਾ ਸੀ? ਉਹ ਕਹਿੰਦਾ ਹਾਂ ਵੀ ਉਹ ਕਹਿੰਦਾ ਸੀ ਵੀ ਮੈਂ ਹੋਰ ਵਿਆਹ ਕਰਵਾਉਣਾ। ਚਲੋ ਸ਼ਿੰਦਰ ਉੱਥੋਂ ਆ ਜਾਂਦੀ ਆ। ਹੁਣ ਉਹ ਰਾਜ ਦਾ ਇੰਤਜ਼ਾਰ ਕਰਦੀ ਆ ਰਾਜ ਦੇ ਆਉਣ ਦਾ। ਸ਼ਾਮ ਨੂੰ ਰਾਜ ਆਉਂਦਾ ਦਫ਼ਤਰ ਤੋਂ। ਜਦੋਂ ਸ਼ਾਮ ਨੂੰ ਰਾਜ ਦਫ਼ਤਰ ਤੋਂ ਆਉਂਦਾ ਤਾਂ ਰੂਪਾ ਪੁੱਛਦੀ ਆ, ਰੂਪਾ ਆਖਦੀ ਆ ਵੀ ਜਾਂ ਤਾਂ ਤੁਸੀਂ ਆਪ ਹੀ ਦੱਸ ਦਿਓ, ਨਹੀਂ ਫਿਰ ਮੈਂ ਦੱਸੂਗੀ, ਬਾਕੀ ਮੈਨੂੰ ਪਤਾ ਤਾਂ ਲੱਗ ਗਿਆ ਵੀ ਭੈਣ ਨੂੰ ਕੋਈ ਪ੍ਰੋਬਲਮ ਨਹੀਂ ਸੀ, ਵੀ ਦੱਸ ਦਿਓ ਜਾਂ ਤਾਂ ਤੁਸੀਂ ਮੈਨੂੰ। ਤਾਂ ਰਾਜ ਸਭ ਮੰਨ ਪੈਂਦਾ। ਰਾਜ ਆਖਦਾ ਵੀ ਦੇਖ ਰੂਪਾ, ਤੂੰ ਸ਼ਿੰਦਰ ਨਾਲੋਂ ਸੋਹਣੀ ਵੀ ਵੱਧ ਸੀ ਤੇ ਮੈਨੂੰ ਚੰਗੀ ਵੀ ਲੱਗਦੀ ਸੀ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਬਸ ਇਸੇ ਲਈ ਮੈਂ ਸਭ ਕੁਝ ਕੀਤਾ।
ਉਹ ਕਹਿੰਦੀ ਵੀ ਇਸ ਤੋਂ ਅੱਗੇ ਵੀ ਦੱਸ ਦਿਓ ਮੈਨੂੰ। ਉਹ ਕਹਿੰਦਾ ਇਸ ਤੋਂ ਅੱਗੇ ਇਹੀ ਕਿ ਮੇਰੇ ਦਿਲ 'ਚ ਬੇਈਮਾਨੀ ਆ ਗਈ ਸੀ ਵੀ ਜਿਹੜੀ ਸਹੁਰਿਆਂ ਦੀ ਜ਼ਮੀਨ ਆ, ਵੀ ਜੇ ਤੂੰ ਉੱਥੇ ਰਵੇਂਗੀ ਤਾਂ ਸਾਰੀ ਜ਼ਮੀਨ ਤੇਰੀ ਹੋ ਜੂਗੀ, ਕਿਉਂਕਿ ਮੰਮੀ ਡੈਡੀ ਵੀ ਕਹਿੰਦੇ ਹੁੰਦੇ ਸੀ ਅਸੀਂ ਘਰ ਜਵਾਈ ਰੱਖਣਾ, ਤੇ ਮੈਂ ਸੋਚਿਆ ਵੀ ਜੇਕਰ ਤੇਰਾ ਵਿਆਹ ਮੇਰੇ ਨਾਲ ਹੀ ਹੋ ਜਾਵੇ ਤਾਂ ਤੂੰ ਵੀ ਮੇਰੀ ਤੇ ਸਾਰੀ ਜ਼ਮੀਨ ਜਾਇਦਾਦ ਵੀ ਮੇਰੀ ਹੋ ਜੂਗੀ। ਮੈਂ ਇਸੇ ਲਾਲਚ ਦੇ ਵਿੱਚ ਹੀ ਕਹਿੰਦਾ ਸ਼ਿੰਦਰ ਨੂੰ ਪਾਗਲ ਕੀਤਾ ਤੇ ਤੇਰੇ ਨਾਲ ਵਿਆਹ ਕਰਵਾਇਆ। ਰੂਪਾ ਉਸੇ ਵਕਤ ਆਖਦੀ ਆ ਕਿ ਮੈਂ ਤੈਨੂੰ ਤਲਾਕ ਦੇਵਾਂਗੀ, ਮੈਂ ਤੇਰੇ ਵਰਗੇ ਘਟੀਆ ਬੰਦੇ ਨਾਲ ਨਹੀਂ ਰਹਿ ਸਕਦੀ। ਪਰ ਉਸੇ ਵਕਤ ਉਹਨੂੰ ਅਹਿਸਾਸ ਹੁੰਦਾ ਵੀ ਮੈਂ ਇਹਦੇ ਬੱਚੇ ਦੀ ਮਾਂ ਬਣਨ ਵਾਲੀ ਆ। ਹੁਣ ਰੂਪਾ ਸੋਚਦੀ ਸੀ ਵੀ ਜੇਕਰ ਮੈਂ ਇਹਨੂੰ ਤਲਾਕ ਦੇ ਕੇ ਕਿਸੇ ਹੋਰ ਨਾਲ ਵਿਆਹ ਕਰਵਾਉਂਗੀ ਤਾਂ ਮੇਰੇ ਬੱਚੇ ਦਾ ਕੀ ਹੋਊਗਾ? ਕਿਸੇ ਹੋਰ ਨੇ ਮੇਰੇ ਬੱਚੇ ਨੂੰ ਨਹੀਂ ਅਪਣਾਉਣਾਗਾ, ਜੇ ਅਪਣਾਊਗਾ ਵੀ ਤਾਂ ਹਰ ਵਕਤ ਮੈਨੂੰ ਆਪਦੇ ਬੱਚੇ ਦਾ ਫਿਕਰ ਬਣਿਆ ਰਹੂਗਾ, ਕਿਉਂਕਿ ਵੀ ਉਹ ਬੰਦਾ ਮੇਰੇ ਬੱਚੇ ਦਾ ਸਕਾ ਬਾਪ ਨਹੀਂ ਹੋਣਾ। ਚਲੋ ਬਹੁਤ ਦਿਨ ਉਹਦਾ ਗੁੱਸਾ ਨਾਰਾਜ਼ਗੀ ਰਹਿੰਦੀ ਆ ਰਾਜ ਦੇ ਨਾਲ, ਪਰ ਆਖਰ ਉਹਨੂੰ ਰਾਜ ਨੂੰ ਅਪਣਾਉਣਾ ਹੀ ਪੈਂਦਾ, ਕਿਉਂਕਿ ਵੀ ਉਹ ਪ੍ਰੈਗਨੈਂਟ ਹੁੰਦੀ ਆ ਤੇ ਸ਼ਿੰਦਰ ਠੀਕ ਹੋ ਗਈ ਹੁੰਦੀ ਆ, ਕਿਉਂਕਿ ਸ਼ਿੰਦਰ ਦੀਆਂ ਉਹ ਸਾਰੀਆਂ ਦਵਾਈਆਂ ਰੂਪਾ ਬੰਦ ਕਰ ਦਿੰਦੀ ਆ। ਹੁਣ ਰੂਪਾ ਤੇ ਸ਼ਿੰਦਰ ਦੋਵੇਂ ਭੈਣਾਂ ਹੁੰਦੀਆਂ ਤੇ ਪਰ ਉਹਨਾਂ ਨੂੰ ਸੌਂਕਣਾ ਬਣ ਕੇ ਮਜਬੂਰਨ ਰਹਿਣਾ ਪੈਂਦਾ, ਤੇ ਪਰ ਵੀ ਉਹ ਰਾਜ ਤੇ ਹੁਣ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਦੀਆਂ। ਸਿਰਫ ਉਹ ਰਾਜ ਦੇ ਘਰੇ ਇਸ ਲਈ ਰਹਿੰਦੀਆਂ ਕਿਉਂਕਿ ਉਹਨਾਂ ਨੇ ਆਪਣੇ ਵੀ ਉਹਨਾਂ ਦੇ ਬੱਚਿਆਂ ਦਾ ਬਾਪ ਹੁੰਦਾ ਉਹ, ਤੇ ਵੈਸੇ ਉਹਨਾਂ ਦੀ ਆਪਦੀ 25 ਕਿੱਲੇ ਜ਼ਮੀਨ ਹੁੰਦੀ ਆ, ਵੀ ਉਹਨਾਂ ਨੂੰ ਰਾਜ ਮੂਹਰੇ ਕਦੇ ਵੀ ਜ਼ਿੰਦਗੀ ਭਰ ਹੱਥ ਨਹੀਂ ਅੱਡਣਾ ਚਾਹੁੰਦਾ। ਵੈਸੇ ਉਹ ਚਾਹੁੰਦੀਆਂ ਤਾਂ ਰਾਜ ਨੂੰ ਛੱਡ ਕੇ ਆਪਦੀ ਪੇਕਿਆਂ ਦੀ ਜ਼ਮੀਨ ਤੇ ਆਰਾਮ ਨਾਲ ਰਹਿ ਸਕਦੀਆਂ ਸੀ, ਪਰ ਫਿਰ ਵੀ ਉਹਨਾਂ ਨੂੰ ਇਹ ਸੀ ਕਿ ਚਲੋ ਸਾਡੇ ਬੱਚਿਆਂ ਦਾ ਬਾਪ ਆ, ਵੀ ਜੇਕਰ ਉੱਥੇ ਰਵਾਂਗੀਆਂ ਤਾਂ ਬੱਚਿਆਂ ਨੂੰ ਬਾਪ ਦਾ ਪਿਆਰ ਨਹੀਂ ਮਿਲਣਾ। ਪਰ ਵੀ ਜੋ ਰਾਜ ਨੇ ਰੂਪਾ ਤੇ ਸ਼ਿੰਦਰ ਨਾਲ ਕੀਤਾ, ਬਹੁਤ ਹੀ ਗਲਤ ਕੀਤਾ। ਉਹ ਚਾਹੁੰਦੀਆਂ ਤਾਂ ਉਹਨੂੰ ਸਜ਼ਾ ਵੀ ਦਵਾ ਸਕਦੀਆਂ ਸੀ, ਪਰ ਆਪਣੇ ਬੱਚਿਆਂ ਦੀ ਕਾਰਨ ਉਹ ਉਹਨੂੰ ਸਜ਼ਾ ਨਹੀਂ ਦਵਾਈ। ਬਸ ਉਹਦੀ ਸਜ਼ਾ ਇਹੀ ਰਹੀ ਕਿ ਉਹਨਾਂ ਨੇ ਦੁਬਾਰਾ ਕਦੇ ਵੀ ਉਹਦੇ ਤੇ ਯਕੀਨ ਨਹੀਂ ਕੀਤਾ। ਇਹ ਸੀ ਜੀ ਰੂਪਾ ਤੇ ਸ਼ਿੰਦਰ ਦੀ ਕਹਾਣੀ, ਤੇ ਜੋ ਰਾਜ ਨੇ ਉਹਨਾਂ ਦੇ ਨਾਲ ਕੀਤਾ ਬਹੁਤ ਹੀ ਗਲਤ ਕੀਤਾ, ਕਿਉਂਕਿ ਉਹਦੀ ਆਪਦੀ ਵੀ 12 ਕਿੱਲੇ ਜ਼ਮੀਨ ਸੀ, ਸਾਰਾ ਕੁਝ ਸੀ ਉਹਦੇ ਕੋਲੇ ਧਨ ਦੌਲਤ। ਇੱਕ ਜ਼ਮੀਨ ਦੇ ਲਾਲਚ ਵਿੱਚ ਆ ਕੇ ਉਹਨੇ ਦੋ ਜ਼ਿੰਦਗੀਆਂ ਬਰਬਾਦ ਕਰਤੀਆਂ, ਕਿਉਂਕਿ ਕਿੱਥੇ ਉਹਦੀ ਘਰ ਵਾਲੀ ਸੀ, ਉਹਦੀ ਧੀ ਸੀ, ਤੇ ਕਿੱਥੇ ਸਾਲੀ ਵੀ ਘਰ ਵਾਲੀ ਹੋ ਗਈ ਤੇ ਸਾਲੀ ਦੇ ਵੀ ਇੱਕ ਬੇਟਾ ਪੈਦਾ ਹੋਇਆ। ਬਹੁਤ ਮੁਸ਼ਕਲ ਹੁੰਦਾ ਇਸ ਤਰ੍ਹਾਂ ਦੋ ਔਰਤਾਂ ਦਾ ਇੱਕ ਇਨਸਾਨ ਦੇ ਨਾਲ ਵਿਆਹ ਤੇ ਦੋਨਾਂ ਦਾ ਇਕੱਠੀਆਂ ਦਾ ਇੱਕ ਘਰ ਦੇ ਵਿੱਚ ਰਹਿਣਾ। ਇਹ ਰੂਪਾ ਤੇ ਸ਼ਿੰਦਰ ਹੀ ਕਿਸ ਤਰ੍ਹਾਂ ਰਹਿ ਰਹੀਆਂ, ਇਹ ਉਹਨਾਂ ਨੂੰ ਹੀ ਪਤਾ, ਪਰ ਇਹ ਬਹੁਤ ਮੁਸ਼ਕਲ ਹੁੰਦਾ ਹੈ। ਰਾਜ ਨੇ ਜੋ ਕੀਤਾ ਬਹੁਤ ਗਲਤ ਕੀਤਾ।
ਪਿਛਲੀ ਕਹਾਣੀ ਦੇ ਵਿੱਚ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਨੇ ਸੁੱਖਾ ਸਿੰਘ ਸਰਾਰੀ ਜੀ, ਅਰਸ਼ਦੀਪ ਸਿੰਘ ਸਰਾਰੀ, ਦਿਲਪ੍ਰੀਤ ਕੌਰ ਸਰਾਰੀ। ਬਹੁਤ ਬਹੁਤ ਧੰਨਵਾਦ ਵੀਰ ਜੀ। ਗੁਰਾ ਥਾਂਦੇਵਾਲ ਸ੍ਰੀ ਮੁਕਤਸਰ ਸਾਹਿਬ ਤੋਂ ਬਹੁਤ ਬਹੁਤ ਧੰਨਵਾਦ ਜੀ। ਪ੍ਰਿਤਪਾਲ ਸਿੰਘ ਪੱਬੀਆਣਾ, ਬਹੁਤ ਬਹੁਤ ਧੰਨਵਾਦ ਵੀਰ ਜੀ। ਪ੍ਰੀਤਪਾਲ ਕੌਰ, ਬਹੁਤ ਬਹੁਤ ਧੰਨਵਾਦ ਭੈਣ ਜੀ। ਬਾਕੀ ਹੋਰ ਵੀ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਸਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਜ਼ਰ ਹੋਵਾਂਗੇ ਕੱਲ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।